ਜੇ ਅੱਜ ਵੀ ਭਗਵੰਤ ਮਾਨ ਸਾਹਿਬ ਨੂੰ ਭਗਵੰਤ ਮਾਨ ਬਣਾ ਕੇ ਦੋ ਹਜ਼ਾਰ ਇੱਕੀ ਵਾਲਾ ਪੰਜਾਬ ਦੀ ਬਾਗਡੋਰ ਸੰਭਾਲੋ ਤਾਂ ਪੰਜਾਬ ਨੂੰ ਦੁਬਾਰਾ ਲੀਹ ਤੇ ਲਿਆ ਸਕਦਾ। ਪਰ ਉਹ ਕਹਿੰਦੇ ਨੇ ਨਾ, ਜਦੋਂ ਕਹਿੰਦੇ ਲੱਤਾਂ ਟੁੱਟ ਜਾਂਦੀਆਂ ਨੇ, ਉਹ ਫੌੜੀਆਂ ਨਾਲ ਤੁਰਨ ਦਾ ਨਜ਼ਾਰਾ ਨਹੀਂ ਆਉਂਦਾ ਜਿਹੜਾ ਆਪਣੀਆਂ ਲੱਤਾਂ ਤੇ ਆਉਂਦਾ। ਪਰ ਅੱਜ ਭਗਵੰਤ ਮਾਨ ਸਾਹਿਬ ਨਾ, ਇਹ ਕੇਜਰੀਵਾਲ ਦੇ ਇੱਕ ਸਾਈਡ ਤੇ ਦੂਜਾ ਸਿਸੋਦੀਆ, ਇਹ ਦੋ ਫੌੜੀਆਂ ਤੇ ਤੁਰਿਆ ਫਿਰਦਾ, ਆਪਣੀਆਂ ਲੱਤਾਂ ਤੇ ਨਹੀਂ ਤੁਰਿਆ ਫਿਰਦਾ। ਇਹ ਭੁੱਲ ਜੇ ਚਾਹੇ ਨਰਿੰਦਰ ਮੋਦੀ ਹੈ ਤੇ ਚਾਹੇ ਉਹਦੀ ਖੱਬੀ ਬਾਂਹ ਜਾਂ ਸੱਜੀ ਬਾਂਹ ਅਮਿਤ ਸ਼ਾਹ, ਉਹਨਾਂ ਦੀ ਜਿਹੜੀ ਪਹਿਲੀ ਨਜ਼ਰ ਹੈ ਨਾ, ਕਾਲੀ ਨਜ਼ਰ ਹੈ, ਭੈੜੀ ਨਜ਼ਰ ਹੈ, ਬੁਰੀ ਨਜ਼ਰ ਹੈ, ਉਹ ਪੰਜਾਬ ਯੂਨੀਵਰਸਿਟੀ ਦੇ ਗੇਟ ਦੇ ਨੇੜੇ ਵੀ ਆਉਣ ਨਹੀਂ ਦੇਵਾਂਗੇ ਅਸੀਂ। ਕਿਸੇ ਵਾਸਤੇ ਮਰਦੇ ਰਹੇ ਨੇ ਇਹ ਪੰਜਾਬੀ, ਹੁਣ ਦੂਜੇ ਲਈ ਵੀ ਮਰ ਸਕਦੇ ਨੇ, ਇਹ ਆਪਣਿਆਂ ਦੇ ਲਈ ਵੀ ਕੁਰਬਾਨੀ ਦੇ ਸਕਦੇ ਨੇ। ਇਹ ਪੰਜਾਬੀ ਉਹ ਅਨਪੜ੍ਹ ਗਵਾਰ ਨਹੀਂ ਰਹੇ। ਇਹ ਪ੍ਰੋਟੈਸਟ ਹੈ ਜਿਹੜਾ, ਇਹ ਸੈਂਟਰ ਸਰਕਾਰ ਦੇ ਮੂੰਹ ਤੇ ਇੱਕ ਚਪੇੜ ਹੈ। ਇਹ ਤੋਂ ਸਿੱਧਾ ਸਿੱਧਾ ਇਹ ਜ਼ਾਹਰ ਹੋ ਗਿਆ ਕਿ ਜਿਹੜੇ ਸੈਂਟਰ ਸਰਕਾਰ ਨੂੰ ਚਲਾਉਣ ਵਾਲੀ ਅਗਵਾਈ ਕਰ ਰਹੀ ਉਹਨਾਂ ਦੀ ਲੀਡਰਸ਼ਿਪ ਹੈ, ਉਹ ਅਨਪੜ੍ਹ ਗਵਾਰਾਂ ਦੀ ਲੀਡਰਸ਼ਿਪ ਹੈ। ਲੇਕਿਨ ਜਿਹੜੇ ਬਾਰਡਰਾਂ ਤੇ, ਪੰਜਾਬ ਦੇ ਬਾਰਡਰਾਂ ਤੇ ਪੰਜਾਬੀ ਉਹ ਯੋਧਿਆਂ ਨੂੰ ਰੋਕਿਆ ਜਾ ਰਿਹਾ ਕਿ ਜਿਨ੍ਹਾਂ ਦੇ ਪੰਜਾਬ ਦੇ ਵਿੱਚੋਂ ਪੰਜਾਬ ਦਾ ਦਿਲ ਪੰਜਾਬ ਯੂਨੀਵਰਸਿਟੀ ਕੱਢ ਕੇ ਰੱਖੀ ਜਾ ਰਹੀ ਆ, ਇਹ ਰੋਕ ਨਹੀਂ ਸਕਦੇ। ਦੋ ਹਜ਼ਾਰ ਇੱਕੀ ਚ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਨਾ ਕਿ ਸਾਡੇ ਲੋਕਾਂ ਨੂੰ ਕੋਈ ਫ੍ਰੀ ਦੀ ਆਈਟਮ ਨਹੀਂ ਚਾਹੀਦੀ, ਇਹਨਾਂ ਨੂੰ ਰੁਜ਼ਗਾਰ ਪੈਦਾ ਕਰਕੇ ਦਿਓ, ਇਹ ਆਪੇ ਆਟਾ ਦਾਲ ਖਰੀਦ ਲੈਣਗੇ, ਇਹ ਆਪੇ ਜਵਾਕਾਂ ਦੀ ਫੀਸ ਭਰ ਲੈਣਗੇ, ਇਹ ਆਪੇ ਗੱਡੀਆਂ ਦਾ ਕਿਰਾਇਆ ਭਰ ਲੈਣਗੇ। ਫਿਰ ਅੱਜ ਕਿਉਂ ਨਹੀਂ ਭਗਵੰਤ ਮਾਨ ਸਾਹਿਬ ਨੇ ਉਹ ਖਤਮ ਕਰਿਆ? ਉਹਦਾ ਰੀਜ਼ਨ ਇੱਕੋ ਇੱਕ ਆ, ਇਹ ਹਾਥੀ ਦੇ ਦੰਦ ਖਾਣ ਨੂੰ ਹੋਰ ਤੇ ਦਿਖਾਉਣ ਨੂੰ ਹੋਰ ਨੇ। ਜਦੋਂ ਉਹਦਾ ਲੈਣੀਆਂ ਨੇ ਵੋਟਾਂ, ਫੇਰ ਤਾਂ ਕਹਿੰਦੇ ਆ ਕਿ ਪੰਜਾਬ ਸਾਡਾ, ਪੰਜਾਬ ਦੀ ਆਣ ਬਾਣ ਸ਼ਾਨ ਲਈ ਅਸੀਂ ਆਪਣੀ ਲੀਡਰ ਕਹਿੰਦੇ ਨੇ ਇੱਜ਼ਤ ਤੇ ਅਣਖ ਅਸੀਂ ਦਾਅ ਤੇ ਲਾ ਦਾਂਗੇ, ਪਰ ਪੰਜਾਬ ਨੂੰ ਬਚਾ ਲਾਂਗੇ। ਪਰ ਜਦੋਂ ਸਰਕਾਰ ਦੇ ਆ ਕੇ ਖੜ ਜਾਣ, ਨੁਮਾਇੰਦੇ ਬਣ ਜਾਂਦੇ ਨੇ, ਤਾਂ ਫਿਰ ਇਹ ਪੰਜਾਬ ਨੂੰ ਭੁੱਲ ਜਾਂਦੇ ਨੇ। ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਹੈ, ਪੰਜਾਬ ਦਾ ਮੁੱਖ ਮੰਤਰੀ ਸ਼ੇਰ ਤੇ ਦਲੇਰ ਚਾਹੀਦਾ, ਭਿੱਲੀ ਬਿੱਜੀ ਬਿੱਲੀ ਵਰਗਾ ਨਹੀਂ ਚਾਹੀਦਾ ਸਾਨੂੰ, ਜਿਹੜਾ ਪੰਜਾਬੀ ਤੇ ਪੰਜਾਬੀਅਤ ਦੀ ਗੱਲ ਨਾ ਕਰ ਸਕੇ।
ਈਵਨ ਕਿ ਪਾਕਿਸਤਾਨ ਦੇ ਵਿੱਚ ਤੁਸੀਂ ਜਿਹਨੂੰ ਮਾੜਾ ਬੋਲਦੇ ਨਾ ਆਪਣੇ ਲੋਕ, ਉੱਥੇ ਦੀ ਯੂਨੀਵਰਸਿਟੀ ਦੀ ਸੈਨੇਟ ਦੇ ਵਿੱਚ ਵੀ ਇਲੈਕਸ਼ਨਸ ਜੋ ਸੈਨੇਟ ਹੈ ਉਹਦੇ ਵਿੱਚ ਰਿਜ਼ਰਵੇਸ਼ਨ ਹੈ, ਤਾਂ ਇੱਥੇ ਕਿਉਂ ਨਹੀਂ? ਇੱਥੇ ਵੀ ਰਿਜ਼ਰਵੇਸ਼ਨ ਹੋਣੀ ਚਾਹੀਦੀ।
ਯੂਨੀਵਰਸਿਟੀ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਜਥੇਬੰਦੀਆਂ ਕਿਸਾਨ ਇੱਥੇ ਯੂਨੀਵਰਸਿਟੀ ਦੇ ਵਿੱਚ ਪਹੁੰਚ ਰਹੇ ਨੇ, ਉੱਥੇ ਹੀ ਫੌਜੀਆਂ ਦਾ ਵੀ ਸਾਥ ਹੈਗਾ। ਹਰਪਾਲ ਸਿੰਘ ਫੌਜੀ ਸਾਡੇ ਨਾਲ ਨੇ ਤੇ ਉਹਨਾਂ ਦੇ ਬੇਟੀ ਵੀ ਇੱਥੇ ਖਾਸ ਕਰਕੇ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਨੇ, ਉਹ ਵੀ ਇੱਥੇ ਇਸ ਧਰਨੇ ਦੇ ਵਿੱਚ ਡਟੇ ਹੋਏ ਨੇ, ਕਿਉਂਕਿ ਪਹਿਲਾਂ ਛੁੱਟੀਆਂ ਕਰ ਦਿੱਤੀਆਂ, ਵੀਸੀ ਨੇ ਕਹਿਤਾ ਕਿ ਘਰੋਂ ਘਰੀ ਚੱਲ ਜਾਓ, ਪਰ ਇਹ ਡਟੇ ਹੋਏ ਨੇ, ਇੱਥੇ ਖੜੇ ਹੋਏ ਨੇ, ਕਹਿੰਦੇ ਅਸੀਂ ਇਹਨਾਂ ਦੇ ਨਾਲ ਖੜੇ ਹੋਏ ਹਾਂ। ਫੌਜੀ ਸਾਹਿਬ ਤੋਂ ਵੀ ਸ਼ੁਰੂ ਕਰਾਂਗੇ, ਪਹਿਲਾਂ ਬੇਟੀ ਤੋਂ ਉਹਨਾਂ ਦੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਵੀ ਇਹ ਜਿਹੜੀ ਜਥੇਬੰਦੀ ਨਾਲ ਤਾਲੁਕਾਤ ਰੱਖਦੇ ਨੇ, ਇਹਨਾਂ ਨੂੰ ਕਿਉਂ ਪ੍ਰਦਰਸ਼ਨ ਨੂੰ ਚੁਣਿਆ, ਇੱਥੇ ਕਿਉਂ ਅੱਜ ਖੜੇ ਹੋਏ ਨੇ। ਤੁਸੀਂ ਅੱਜ ਪ੍ਰਦਰਸ਼ਨ ਕਰ ਰਹੇ ਹੋ, ਨਾਲ ਫਾਦਰ ਸਾਹਿਬ ਦੇ ਆਏ ਹੋ, ਕਿਹੜੀ ਜਥੇਬੰਦੀ ਨਾਲ ਤਾਲੁਕਾਤ ਰੱਖਦੇ ਹੋ ਤੇ ਇੱਥੇ ਤੁਹਾਨੂੰ ਆਉਣ ਦਾ ਕਾਰਨ ਕੀ? ਅੱਜ ਤਾਂ ਛੁੱਟੀਆਂ ਕਰਤੀਆਂ ਸੀ ਵੀਸੀ ਨੇ ਕਿ ਵੀ ਘਰੋਂ ਘਰੀ ਚੱਲ ਜਾਓ ਅੱਜ ਆਪਦਾ।
ਅ, ਜੀ ਮੈਂ ਅੰਬੇਦਕਰ ਸਟੂਡੈਂਟਸ ਫੋਰਮ ਦੀ ਪ੍ਰੈਜ਼ੀਡੈਂਟ ਹਾਂ ਤੇ ਇੱਥੇ ਆਉਣ ਦਾ ਮਕਸਦ ਇੱਕੋ ਇੱਕ ਹੈ, ਕਿਉਂਕਿ ਅੱਜ ਸਾਡੇ ਹੱਕ ਖੋਏ ਜਾ ਰਹੇ ਨੇ। ਜੇ ਤੁਹਾਡੇ ਹੱਕ ਖੋਏ ਜਾਣ, ਤੁਸੀਂ ਘਰੇ ਟਿੱਕੇ ਨਹੀਂ ਬੈਠੋਗੇ, ਤੁਸੀਂ ਉਹਦੇ ਲਈ ਲੜਨ ਆਉਂਗੇ ਤੇ ਅਸੀਂ ਲੜਨ ਲਈ ਇੱਥੇ ਪਹੁੰਚੇ ਹੋਏ ਹਾਂ। ਆਪਣੇ ਹੱਕ ਲਵਾਂਗੇ, ਇੱਥੇ ਲੈ ਕੇ ਰਵਾਂਗੇ।
ਬਿਲਕੁਲ, ਮੈਡਮ ਕਹਿ ਰਹੀ ਹੈ ਕਿ ਅਸੀਂ ਹੱਕ ਦੇ ਦਿੱਤੇ, ਕਹਿੰਦੇ ਕਿ ਵੀ ਸਾਰਾ ਕੁਝ ਇਹਨਾਂ ਦੀਆਂ ਮੰਗਾਂ ਮੰਨ ਲਈਆਂ, ਤੁਸੀਂ ਫਿਰ ਵੀ ਇੱਥੇ ਲੱਗੇ ਹੋਏ, ਸਟੂਡੈਂਟ ਸਾਰੇ ਫਿਰ ਵੀ ਇੱਥੇ ਲੱਗੇ ਹੋਏ ਨੇ।
ਨਹੀਂ, ਸਾਡੀ ਸਾਰੀ ਮੰਗਾਂ ਨਹੀਂ ਮੰਗੀਆਂ ਗਈਆਂ ਹਲੇ ਤੱਕ। ਮੰਨਾ ਸਾਡੀ ਅ, ਮੰਗਾਂ ਉਹਦੇ ਵਿੱਚ ਸਿਰਫ ਇਹਨਾਂ ਨੇ ਸੈਨੇਟ ਬਹਾਲ ਕੀਤੀ ਹੈ ਹਲੇ। ਸਾਡੀ ਅਸਲੀ ਮੰਗ ਤਾਂ ਕਿ ਸੈਨੇਟ ਦੀ ਜੋ ਡੇਟ, ਇਲੈਕਸ਼ਨਸ ਦੀ ਡੇਟ ਹੈ, ਉਹ ਅਨਾਉਂਸ ਕਰਨ। ਉਹ ਤੋਂ ਇਲਾਵਾ ਕਨਸਟੀਟਿਊਸ਼ਨ ਦੇ ਅਕੋਰਡਿੰਗ ਜੋ ਰਿਜ਼ਰਵੇਸ਼ਨ ਹੋਣੀ ਚਾਹੀਦੀ ਹੈ ਸੈਨੇਟ ਦੇ ਵਿੱਚ, ਈਵਨ ਕਿ ਪਾਕਿਸਤਾਨ ਦੇ ਵਿੱਚ ਤੁਸੀਂ ਜਿਹਨੂੰ ਮਾੜਾ ਬੋਲਦੇ ਨਾ ਆਪਣੇ ਲੋਕ, ਉੱਥੇ ਦੀ ਯੂਨੀਵਰਸਿਟੀ ਦੀ ਸੈਨੇਟ ਦੇ ਵਿੱਚ ਵੀ ਇਲੈਕਸ਼ਨਸ ਜੋ ਸੈਨੇਟ ਹੈ, ਉਹਦੇ ਵਿੱਚ ਰਿਜ਼ਰਵੇਸ਼ਨ ਹੈ, ਤਾਂ ਇੱਥੇ ਕਿਉਂ ਨਹੀਂ? ਇੱਥੇ ਵੀ ਰਿਜ਼ਰਵੇਸ਼ਨ ਹੋਣੀ ਚਾਹੀਦੀ ਹੈ। ਤਾਂ ਇਹ ਸਾਡੀ ਮੰਗਾਂ ਨੇ। ਕੱਲੀ ਸੈਨੇਟ ਨੂੰ ਬਹਾਲ ਕਰਾਉਣਾ ਸਾਡਾ ਮਕਸਦ ਨਹੀਂ ਹੈਗਾ, ਉਹਦੀ ਇਲੈਕਸ਼ਨਸ ਵੀ ਜਲਦੀ ਤੋਂ ਜਲਦੀ ਹੋਣ, ਉਹਦਾ ਸ਼ਡਿਊਲ ਵੀ ਆਵੇ।
ਜਿਵੇਂ ਸਾਰੇ ਪਾਸੋਂ ਗੇਟ ਬੰਦ ਕੀਤੇ ਹੋਏ ਨੇ, ਕਹਿੰਦੇ ਐਂਟਰੀ ਹੈ ਨਹੀਂ ਅੱਜ, ਪਰਿੰਦਾ ਵੀ ਨਹੀਂ ਪਰ ਮਾਰੇਗਾ। ਕੀ ਲੱਗਦਾ ਕਿ ਵੀ ਇਸ ਤਰੀਕੇ ਦੇ ਨਾਲ ਯੂਨੀਵਰਸਿਟੀ ਦੇ ਗੇਟ ਲਾਉਣੇ ਚਾਹੀਦੇ ਆ, ਪੁਲਿਸ ਇਸ ਤਰੀਕੇ ਨਾਲ ਤੈਨਾਤ ਕਰਨੀ ਚਾਹੀਦੀ ਸੀ ਪ੍ਰਸ਼ਾਸਨ ਨੂੰ?
ਤੁਸੀਂ ਦੇਖੋ, ਮੈਂ ਤਾਂ ਸਿਰਫ ਅ, ਜਿਹੜੇ ਫੋਰਸ ਖੜੀ ਆ ਉੱਥੇ, ਉਹਨਾਂ ਨੂੰ ਵੀ ਪੁੱਛਣਾ ਚਾਹੂੰਗੀ। ਅੱਜ ਅਸੀਂ ਇੱਥੇ ਆਪਣੇ ਹੱਕ ਮੰਗਣ ਲਈ ਆਏ ਹੋਏ ਆ, ਕੱਲ੍ਹ ਨੂੰ ਉਹਨਾਂ ਦੇ ਜਵਾਕਾਂ ਨੇ ਵੀ ਇੱਥੇ ਹੀ ਪੜ੍ਹਨਾ ਹੈ, ਤਾਂ ਉਹ ਖੁਦ ਵੀ ਇਸ ਚੀਜ਼ ਨੂੰ ਪ੍ਰਮੋਟ ਕਰ ਰਹੇ ਨੇ। ਅਗਰ ਤਾਂ ਉਹਨਾਂ ਨੂੰ ਥੋੜ੍ਹਾ ਬਹੁਤਾ ਹੈਗਾ ਕਿ ਨਹੀਂ, ਸਾਡੇ ਬੱਚਿਆਂ ਨੇ ਵੀ ਇੱਥੇ ਪੜ੍ਹਨਾ, ਅਗਰ ਅਸੀਂ ਨਹੀਂ ਚਾਹੁੰਦੇ ਕਿ ਉਹਨਾਂ ਨੂੰ ਕੱਲ੍ਹ ਇਹ ਚੀਜ਼ਾਂ ਫੇਸ ਕਰਨੀਆਂ ਪੈਣ, ਤਾਂ ਥੋੜ੍ਹੀ ਜਿਹੀ ਸੈਲਫ ਰਿਸਪੈਕਟ ਅਗਰ ਉਹਨਾਂ ਦੇ ਵਿੱਚ ਵੀ ਹੈਗੀ ਤਾਂ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਜੋ ਚੀਜ਼ ਜਿਹਦੇ ਨਾਲ ਖੜ੍ਹੇ ਹਾਂ, ਉਹ ਗਲਤ ਨੇ, ਤਾਂ ਉਹ ਚੀਜ਼ ਕਿਤੇ ਨਾ ਕਿਤੇ ਗਲਤ ਹੈ। ਹੁਣ ਆਪਣੀ ਯੂਨੀਵਰਸਿਟੀ ਦੇ ਵਿੱਚ ਆਉਣ ਲਈ ਵੀ ਸਾਨੂੰ ਐਂਟਰੀ, ਸਾਨੂੰ ਆਪਣੇ ਕਾਰਡ ਦਿਖਾਣੇ ਪੈਣਗੇ, ਤੇ ਇਹ ਚੀਜ਼ ਬਹੁਤ ਜ਼ਿਆਦਾ ਗਲਤ ਹੈ।
ਬਿਲਕੁਲ, ਤਾਂ ਇੱਕ ਗੱਲ ਜ਼ਰੂਰ ਹੈ ਕਿ ਵੀ ਅਸੀਂ ਯੂਨੀਵਰਸਿਟੀ ਦੇ ਵਿੱਚ ਐਂਟਰ ਹੋ ਰਹੇ ਹਾਂ, ਵਿਦਿਆਰਥੀ ਦੇ ਹੋਣ ਦੇ ਨਾਤੇ ਸਾਨੂੰ ਕਾਰਡ ਦਿਖਾਣੇ ਪੈ ਰਹੇ, ਇਸ ਤਰੀਕੇ ਦੇ ਸਵਾਲ ਨੇ। ਫੌਜੀ ਸਾਹਿਬ ਨਾਲ ਕਰਦੇ ਹਾਂ ਗੱਲ। ਫੌਜੀ ਸਾਹਿਬ, ਰੂਲ ਦੇ ਪੱਕੇ ਹੁੰਦੇ ਆ ਫੌਜੀ, ਕਹਿੰਦੇ ਕੋਈ ਰੂਲ ਨਹੀਂ ਟੁੱਟਣਾ ਚਾਹੀਦਾ। ਜਿਵੇਂ ਯੂਨੀਵਰਸਿਟੀ ਦੇ ਵਿੱਚ ਰੂਲ ਅਨੁਸ਼ਾਸਨ ਦੇ ਤੌਰ ਦੇ ਉੱਤੇ ਇੱਥੇ ਬੱਚਿਆਂ ਨੇ ਪ੍ਰੋਟੈਸਟ ਕਰ ਰਹੇ ਆ, ਪਰ ਫਿਰ ਵੀ ਪ੍ਰਸ਼ਾਸਨ ਨੂੰ ਐਂ ਲੱਗ ਰਿਹਾ ਕਿ ਵੀ ਇਹ ਹੋਰ ਹੀ ਪਤਾ ਨਹੀਂ ਕਿਸ ਪਾਸੇ ਨੂੰ ਲੈ ਕੇ ਜਾ ਰਹੇ। ਕਿਵੇਂ ਦੇਖਦੇ ਹੋ ਆ ਸਾਰੀਆਂ ਤਸਵੀਰਾਂ ਨੂੰ?
ਭਾਜੀ, ਜਿਹੜੀ ਗੱਲ ਇਹ ਪ੍ਰੋਟੈਸਟ ਦੀ ਹੈ, ਇਹ ਪ੍ਰੋਟੈਸਟ ਹੈ ਜਿਹੜਾ ਇਹ ਸੈਂਟਰ ਸਰਕਾਰ ਦੇ ਮੂੰਹ ਤੇ ਇੱਕ ਚਪੇੜ ਹੈ। ਇਹ ਤੋਂ ਸਿੱਧਾ ਸਿੱਧਾ ਇਹ ਜ਼ਾਹਰ ਹੋ ਗਿਆ ਕਿ ਜਿਹੜੇ ਸੈਂਟਰ ਸਰਕਾਰ ਨੂੰ ਚਲਾਉਣ ਵਾਲੀ ਅਗਵਾਈ ਕਰ ਰਹੀ ਉਹਨਾਂ ਦੀ ਲੀਡਰਸ਼ਿਪ ਹੈ, ਉਹ ਅਨਪੜ੍ਹ ਗਵਾਰਾਂ ਦੀ ਲੀਡਰਸ਼ਿਪ ਹੈ। ਜੇ ਉਹ ਪੜ੍ਹੇ ਲਿਖੇ ਹੁੰਦੇ, ਉਹ ਅੱਜ ਦੀ ਕਾਲ ਤੇ ਇਹ ਜਿਹੜਾ ਕੁਝ ਹੋ ਰਿਹਾ ਨਾ, ਇਹਨੂੰ ਖੁੱਲੀ ਆਜ਼ਾਦੀ ਦਿੰਦੇ ਵੀ ਅਸੀਂ ਤੁਹਾਡੀ ਸੈਨੇਟ ਦੀ ਜਿਹੜੀ ਬਹਾਲੀ ਕਰ ਦਿੱਤੀ ਹੈ, ਅਸੀਂ ਤੁਹਾਨੂੰ ਫ੍ਰੀ ਹੈਂਡ ਕਰਤਾ, ਅਸੀਂ ਸਿਰਫ ਤੁਹਾਨੂੰ ਜਿਹੜੀ ਮੰਗ ਆ ਤੁਹਾਡੀ ਦੁਬਾਰਾ ਸੀਨੇਟ ਦੀ ਇਲੈਕਸ਼ਨ ਦੀ ਹੈ, ਅਸੀਂ ਤੁਹਾਨੂੰ ਉਹ ਬਹੁਤ ਜਲਦੀ ਡੇਟਾ ਪ੍ਰੋਵਾਈਡ ਕਰਵਾ ਦਾਂਗੇ। ਤੁਸੀਂ ਅੱਜ ਜੋ ਆਪਣਾ ਹੱਕ ਰੱਖਣਾ, ਆਪਣਾ ਜੋ ਪੱਖ ਰੱਖਣਾ, ਉਹ ਯੂਨੀਵਰਸਿਟੀ 'ਚ ਰੱਖੋ। ਜੇ ਉਹ ਸਿਆਣੇ ਹੁੰਦੇ ਤਾਂ ਅੱਜ ਉਹ ਫ੍ਰੀ ਕਰ ਦਿੰਦੇ, ਲੇਕਿਨ ਜਿਹੜੇ ਬਾਰਡਰਾਂ ਤੇ, ਪੰਜਾਬ ਦੇ ਬਾਰਡਰਾਂ ਤੇ ਪੰਜਾਬੀ ਉਹ ਯੋਧਿਆਂ ਨੂੰ ਰੋਕਿਆ ਜਾ ਰਿਹਾ ਕਿ ਜਿਨ੍ਹਾਂ ਦੇ ਪੰਜਾਬ ਦੇ ਵਿੱਚੋਂ ਪੰਜਾਬ ਦਾ ਦਿਲ ਪੰਜਾਬ ਯੂਨੀਵਰਸਿਟੀ ਕੱਢ ਕੇ ਰੱਖੀ ਜਾ ਰਹੀ ਆ, ਇਹ ਰੋਕ ਨਹੀਂ ਸਕਦੇ। ਕਹਿੰਦੇ ਜਦੋਂ ਕਿਸੇ ਨੂੰ ਨਾ ਡੁੱਬਦੇ ਨੂੰ ਮਰਨਾ ਦਿਖਦਾ ਹੋਵੇ, ਉਹ ਡੁੱਬਦੇ ਨੂੰ ਤਿਣਕੇ ਦਾ ਸਹਾਰਾ ਹੁੰਦਾ। ਅੱਜ ਉੱਜੜਦੇ ਪੰਜਾਬ ਨੂੰ ਇਹ ਉਜਾੜਨ ਲੱਗੇ ਨੇ। ਇਹ ਭੁੱਲ ਜੇ, ਚਾਹੇ ਨਰਿੰਦਰ ਮੋਦੀ ਹੈ ਤੇ ਚਾਹੇ ਉਹਦੀ ਖੱਬੀ ਬਾਂਹ ਜਾਂ ਸੱਜੀ ਬਾਂਹ ਅਮਿਤ ਸ਼ਾਹ, ਉਹਨਾਂ ਦੀ ਜਿਹੜੀ ਪਹਿਲੀ ਨਜ਼ਰ ਹੈ ਨਾ, ਕਾਲੀ ਨਜ਼ਰ ਹੈ, ਭੈੜੀ ਨਜ਼ਰ ਹੈ, ਬੁਰੀ ਨਜ਼ਰ ਹੈ, ਉਹ ਪੰਜਾਬ ਯੂਨੀਵਰਸਿਟੀ ਦੇ ਗੇਟ ਦੇ ਨੇੜੇ ਵੀ ਆਉਣ ਨਹੀਂ ਦੇਵਾਂਗੇ ਅਸੀਂ। ਇਹ ਭੁੱਲ ਜਾਣ ਕਿ ਪੰਜਾਬ ਦੀ ਯੂਨੀਵਰਸਿਟੀ ਪੰਜਾਬ ਤੋਂ ਖੋਹ ਕੇ ਲੈ ਜਾਣਗੇ ਇਹ।
ਪਰ ਇਹ ਤਾਂ ਕਹਿ ਰਹੇ ਕਿ ਇੱਥੇ ਕਾਨੂੰਨ ਵਿਵਸਥਾ ਖਰਾਬ ਹੋ ਸਕਦੀ ਹੈ ਜਿਸ ਤਰੀਕੇ ਦੇ ਨਾਲ ਦੂਰ ਦੁਰਾਡੇ ਤੋਂ ਲੋਕ ਆ ਰਹੇ ਨੇ। ਕੀ ਲੱਗਦਾ ਕਿ ਤੁਹਾਡੇ ਧਿਆਨ ਦੇ ਵਿੱਚ ਇਸ ਤਰੀਕੇ ਦਾ ਆਇਆ ਕਿ ਕਿਸੇ ਨੇ ਲਾਈਨ ਆਰਡਰ ਖਰਾਬ ਕਰ ਦਿੱਤਾ ਹੋਵੇ?
ਉਹ ਭਾਜੀ, ਇਹ ਪੰਜਾਬੀ ਉਹ ਨਹੀਂ ਰਹੇ ਜਿਹੜੇ ਦੋ ਉੱਨੀ ਸੌ ਆਪਣੇ ਸਤਾਰਾਂ ਸਤਾਰਾਂ ਸੌ ਸਦੀ ਵਾਲੇ, ਅਠਾਰ੍ਹਵੀਂ ਸਦੀ ਵਾਲੇ, ਉੱਨੀਵੀਂ ਸਦੀ ਵਾਲੇ ਵੀ ਅਨਪੜ੍ਹ ਸੀਗੇ, ਪੜ੍ਹੇ ਲਿਖੇ ਹੈ ਨਹੀਂ ਸੀ, ਜਿਵੇਂ ਕੋਈ ਬਗਲਾਉਂਦਾ ਸੀਗਾ ਉਧਰ ਨੂੰ ਵਿਚਾਰੇ ਆਪਣੇ ਕਿਸੇ ਦੇ ਕਿਸੇ ਵਾਸਤੇ ਮਰਦੇ ਰਹੇ ਨੇ। ਇਹ ਪੰਜਾਬੀ ਹੁਣ ਦੂਜੇ ਲਈ ਵੀ ਮਰ ਸਕਦੇ ਨੇ, ਇਹ ਆਪਣਿਆਂ ਦੇ ਲਈ ਵੀ ਕੁਰਬਾਨੀ ਦੇ ਸਕਦੇ ਨੇ। ਇਹ ਪੰਜਾਬੀ ਉਹ ਅਨਪੜ੍ਹ ਗਵਾਰ ਨਹੀਂ ਰਹੇ। ਇਹ ਚਾਹੁੰਦੇ ਕੀ ਨੇ ਸੈਂਟਰ ਵਾਲੇ? ਇਹੀ ਚਾਹੁੰਦੇ ਨੇ ਕਿ ਜਿਹੜੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਪੜ੍ਹ ਕੇ ਪੰਜਾਬ ਦੇ ਲੋਕ ਵਿਦਵਾਨ ਬਣ ਰਹੇ ਨੇ, ਇੱਕ ਚੰਗੇ ਪੜ੍ਹੇ ਲਿਖੇ ਅਗਵਾਈ ਕਰਨ ਦੇ ਯੋਗ ਚੰਗੇ ਨਾਗਰਿਕ ਬਣ ਰਹੇ ਨੇ, ਇਹ ਸਾਨੂੰ ਉਹੀ ਤਾਂ ਦੇਖ ਕੇ ਨਹੀਂ ਜਰਦੇ। ਇਹ ਤਾਂ ਚਾਹੁੰਦੇ ਨੇ ਪੰਜਾਬ ਇੱਕ ਭੇਡੂਆਂ ਵਾਂਗ ਨਾ ਸਿਰ ਨੀਵਾਂ ਕਰਕੇ ਜੀਣ। ਅੱਜ ਪੰਜਾਬੀ ਉਹ ਭੇਡੂ ਨਹੀਂ, ਪੰਜਾਬੀ ਨੂੰ ਸਿੰਘ ਲੱਗਿਆ। ਸਾਡੇ ਗੁਰੂ ਗੋਬਿੰਦ ਸਿੰਘ ਨੇ ਨਾਮ ਨੂੰ ਸਿੰਘ ਦਿੱਤਾ ਨਾਲ। ਸਿੰਘ ਦਾ ਮਤਲਬ ਸ਼ੇਰ ਹੈ। ਸਾਡੇ ਅੰਦਰ ਸ਼ੇਰ ਵਰਗੀ ਦਹਾੜ ਹੈ। ਅਸੀਂ ਦੱਸ ਦਾਂਗੇ ਕਿ ਪੰਜਾਬ ਵੱਲੋਂ ਜੇ ਦੁਬਾਰਾ ਨਜ਼ਰ ਤੁਸੀਂ ਕਰ ਲਈ, ਤੁਹਾਡੇ ਅੱਖਾਂ ਕੱਢ ਕੇ ਗੋਟੀਆਂ ਬਣਾ ਕੇ ਉਹਦੇ ਨਾਲ ਖੇਡਾਂਗੇ। ਐਨੀ ਕਿਤੇ ਨਾ ਆਖਣੀ ਜਿਹੜੀ ਮਾੜੀ ਨਜ਼ਰ ਹੈ, ਉਹ ਪੰਜਾਬ ਯੂਨੀਵਰਸਿਟੀ ਦੇ ਪਾਉਣ ਦੀ ਜੁਰਤ ਨਾ ਕਰ ਦਿਓ। ਇਹ ਤੁਹਾਡੀ ਨਲਾਇਕੀ ਹੈ। ਤੁਸੀਂ ਜਿਹੜੀ ਯਾਰ ਤੁਸੀਂ ਕੀ ਦਿਖਾਉਣਾ ਚਾਹੁੰਦੇ ਹੋ ਕਿ ਪੰਜਾਬ ਇਹਦੇ ਵਿੱਚ ਨਿੱਕੀ ਨਿੱਕੀ ਕਮੀਆਂ ਨਾ, ਮੈਂ ਇਕੱਲਾ ਸੈਂਟਰ ਦੇ ਨਾਲ ਸਾਡੇ ਪੰਜਾਬ ਸਰਕਾਰਾਂ ਦੀ ਵੀ ਨਲਾਇਕੀ ਆ।
ਪਰ ਇਹ ਵੀ ਕਿਹਾ ਜਾਂਦਾ ਕਿ ਫੰਡ ਹੈ ਨਹੀਂ ਪੰਜਾਬ ਸਰਕਾਰ ਦੇਣ ਨੂੰ। ਪਿਛਲੀ ਵਾਰ ਵੀ ਇਹੀ ਮੁੱਦੇ ਚੱਲਦੇ ਸੀਗੇ, ਫੰਡ ਹੈ ਨਹੀਂ ਯੂਨੀਵਰਸਿਟੀ ਨੂੰ ਦੇਣ ਵਾਸਤੇ। ਇਸ ਕਰਕੇ ਸੈਂਟਰ ਜਿਹੜਾ ਚਾਹੁੰਦਾ ਕਿ ਉਹਨਾਂ ਕੋਲ ਪੈਸਾ ਵਾਹਵਾ ਆਉਂਦਾ, ਫੰਡ ਜਾਰੀ ਹੋ ਜਾਂਦਾ ਫੰਡ ਸੈਂਟਰ ਵੱਲੋਂ।
ਮੈਂ ਪੰਜਾਬ ਫੌਜੀ ਆ, ਮੇਰੇ ਕੋਲ ਉਦਾਹਰਨਾਂ ਬਹੁਤ ਟੇਢੀਆਂ ਮੇਢੀਆਂ ਨੇ, ਪਰ ਇਹਦੇ ਤੇ ਤੁਹਾਨੂੰ ਸਿੱਧੀ ਉਦਾਹਰਨ ਦੇ ਦਿੰਨਾ।
ਟੇਢੀਆਂ ਵੀ ਦੇ ਦਿਓ, ਕੋਈ ਨਹੀਂ ਸਾਰਿਆਂ ਨੂੰ।
ਨਾ ਟੇਢੀ ਨਹੀਂ ਮੈਂ ਦਿੰਦਾ, ਠੀਕ ਆ? ਨਹੀਂ, ਉਹ ਇਹ ਉਦਾਹਰਨ ਹੈ ਕਿ ਜੇ ਪੰਜਾਬ ਗੌਰਮੈਂਟ ਦੇ ਕੋਲ ਯੂਨੀਵਰਸਿਟੀਆਂ ਦੇ ਵਿੱਚ ਖਰਚਾ ਕਰਨ ਜੋਗਾ ਪੈਸਾ ਨਹੀਂ ਹੈ, ਤਾਂ ਫਿਰ ਕਾਹਨੂੰ ਸਾਨੂੰ ਲੋਕ ਲੁਹਾਊ ਜਿਹੜੀਆਂ ਭਾਉ ਚਲਾ ਰਹੀਆਂ ਨੇ, ਇਹਨਾਂ ਨੇ ਸਕੀਮਾਂ ਨੇ, ਉਹਦੇ ਕਿਉਂ ਤੋਰਿਆ ਹੋਇਆ ਬਈ ਸਾਨੂੰ? ਦੋ ਹਜ਼ਾਰ ਇੱਕੀ ਚ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਨਾ ਕਿ ਸਾਡੇ ਲੋਕਾਂ ਨੂੰ ਕੋਈ ਫ੍ਰੀ ਦੀ ਆਈਟਮ ਨਹੀਂ ਚਾਹੀਦੀ, ਇਹਨਾਂ ਨੂੰ ਰੋਜ਼ਗਾਰ ਪੈਦਾ ਕਰਕੇ ਦਿਓ, ਇਹ ਆਪੇ ਆਟਾ ਦਾਲ ਖਰੀਦ ਲੈਣਗੇ, ਇਹ ਆਪੇ ਜਵਾਕਾਂ ਦੀ ਫੀਸ ਭਰ ਲੈਣਗੇ, ਇਹ ਆਪੇ ਗੱਡੀਆਂ ਦਾ ਕਿਰਾਇਆ ਭਰ ਲੈਣਗੇ। ਫਿਰ ਅੱਜ ਕਿਉਂ ਨਹੀਂ ਭਗਵੰਤ ਮਾਨ ਸਾਹਿਬ ਨੇ ਉਹ ਖਤਮ ਕਰਿਆ? ਉਹਦਾ ਰੀਜ਼ਨ ਇੱਕੋ ਇੱਕ ਆ, ਇਹ ਹਾਥੀ ਦੇ ਦੰਦ ਖਾਣ ਨੂੰ ਹੋਰ ਤੇ ਦਿਖਾਉਣ ਨੂੰ ਹੋਰ ਨੇ। ਇਹਨਾਂ ਦੀ ਸੋਚ ਇਲੈਕਸ਼ਨ ਤੋਂ ਪਹਿਲਾਂ ਕੁਝ ਹੋਰ ਹੁੰਦੀ ਆ ਪੰਜਾਬ ਵਾਲੀ, ਤੇ ਜਦੋਂ ਜਿੱਤ ਕੇ ਆ ਜਾਂਦੇ ਨੇ ਨਾ, ਤਾਂ ਉਹਨਾਂ ਨੂੰ ਵੀ ਉਹ ਜਿਹੜਾ ਮੁੱਖ ਮੰਤਰੀ ਵਾਲਾ ਕਮਰਾ ਨਾ, ਉਹਦੀ ਚਾਰ ਦੀਵਾਰੀ ਦੀ ਹਵਾ ਕੁਝ ਹੋਰ ਹੀ ਬਣਾ ਦਿੰਦੀ ਆ।
ਇੱਥੇ ਇਹ ਵੀ ਕਿਹਾ ਜਾਂਦਾ ਕਿ ਬਿਊਰੋਕ੍ਰੇਸੀ ਆ ਉਹ ਚਲਾ ਰਹੀ ਹੁੰਦੀ ਹੈ, ਅਫਸਰਸ਼ਾਹੀ ਉਹ ਭਾਰੀ ਹੁੰਦੀ ਹੈ, ਉਹਨਾਂ ਦੇ ਰੂਲ ਐਂਡ ਰੈਗੂਲੇਸ਼ਨ ਹੁੰਦੇ ਆ, ਉਹਨਾਂ ਦੀਆਂ ਪਾਲਿਸੀਜ਼ ਹੁੰਦੀਆਂ ਨੇ, ਕਿਵੇਂ ਕੀ ਕੁਛ ਕਿਹਨੂੰ ਦੇਣਾ, ਬੀਬੀਆਂ ਨੂੰ ਕਿਰਾਇਆ ਫ੍ਰੀ ਦੇਣਾ, ਕਣਕ ਦੋ ਰੁਪਏ ਕਿਲੋ ਦੇਣੀ ਹੈ, ਕੀ ਕੁਛ ਦੇਣਾ। ਕਹਿੰਦੇ ਇਹ ਤਾਂ ਬਿਊਰੋਕ੍ਰੇਸੀ ਚਲਾ ਰਹੀ ਹੈ, ਕਹਿੰਦੇ ਉੱਤੇ ਦੇ ਬੈਠੀਆਂ ਏਜੰਸੀਆਂ ਚਲਾ ਰਹੀਆਂ ਨੇ।
ਤੁਸੀਂ ਬਿਊਰੋਕ੍ਰੇਸੀ ਦੀ ਕਹਿ ਰਹੇ ਹੋ ਨਾ, ਬਿਊਰੋਕ੍ਰੇਸੀ, ਮੈਂ ਇੱਕ ਤੁਹਾਨੂੰ ਦੱਸਾਂ, ਮੈਂ ਚੈਲੰਜ ਕਰਦਾ ਸੈਂਟਰ ਗਵਰਨਮੈਂਟ ਨੂੰ ਵੀ ਤੇ ਪੰਜਾਬ ਗਵਰਨਮੈਂਟ ਨੂੰ ਵੀ, ਤੁਸੀਂ ਇੱਕ ਵਾਰ ਇੱਕ ਸਾਲ, ਇੱਕ ਵਾਰ ਇੱਕ ਸਾਲ ਬਿਊਰੋਕ੍ਰੇਸੀ ਨੂੰ ਦੇ ਕੇ ਦੇਖੋ, ਫ੍ਰੀ ਹੈਂਡ ਕਰ ਦਿਓ। ਅਸਲ 'ਚ ਹੋਣਾ ਕੀ ਚਾਹੀਦਾ? ਅਸਲ 'ਚ ਹੋਣਾ ਕੀ ਚਾਹੀਦਾ? ਜਿਹੜੇ ਸਰਕਾਰੀ ਮੁਲਾਜ਼ਮ ਨੇ, ਜਿਹਦੇ ਵਿੱਚ ਸਾਡੀ ਸੀ I D ਹੈ, ਸਾਡੀ ਸੀ ਬੀ ਆਈ ਹੈ, ਸਾਡੀਆਂ ਈ ਡੀ ਨੇ, ਸਾਡਾ ਪੁਲਿਸ ਡਿਪਾਰਟਮੈਂਟ ਆ, ਇਹ ਚਾਹੀਦੇ ਕੌਣ ਨੇ? ਇਹ ਚਾਹੀਦੇ ਕੌਣ ਨੇ? ਇਹ ਉਹ ਨੇ ਕਿ ਜਿਹੜੇ ਪੰਜਾਬ ਤੇ ਜਿੱਥੇ ਡਾਕਾ ਵੱਜਦਾ ਉਹਦੀ ਹਿਫਾਜ਼ਤ ਕਰਨ ਵਾਲੇ ਨੇ, ਪਰ ਉਹਨਾਂ ਦੇ ਤਾਂ ਥਰੂ ਡਾਕਾ ਮਰਾਇਆ ਜਾ ਰਿਹਾ। ਕਿੱਥੇ ਤੁਸੀਂ ਬਿਊਰੋਕ੍ਰੇਸੀ ਨੂੰ ਅੱਗੇ ਚੁੱਕਣਾ ਚਾਹੁੰਦੇ ਹੋ? ਮੈਨੂੰ ਦੱਸੋ, ਇੱਕ ਮੇਰੇ ਵਰਗਾ ਦਸ ਪਾਸ ਐਮਐਲਏ ਪੀਐਚਡੀ ਹੋਲਡਰ ਨੂੰ ਕਹਿ ਰਿਹਾ, ਓਏ ਤੂੰ ਲੇਟ ਆਇਆ, ਗੇਟ ਤੋਂ ਬਾਹਰ ਚੱਲ। ਇਹ ਬਿਊਰੋਕ੍ਰੇਸੀ ਹੈ? ਪੜ੍ਹੇ ਲਿਖੇ ਦਾ ਸਤਿਕਾਰ ਹੁੰਦਾ। ਇਹਨਾਂ ਨੂੰ ਤਾਂ ਇਹ ਨਹੀਂ ਪਤਾ ਕਿ ਗੁਰੂ ਬਿਨਾਂ ਗਿਆਨ ਨਹੀਂ ਮਿਲਦਾ। ਜੇ ਗੁਰੂ ਹੋਵੇ ਤਾਂ ਉਹਨੂੰ ਸਤਿਕਾਰ ਦੇਣਾ ਕਿਵੇਂ ਆ, ਜੇ ਗੁਰੂ ਹੋਵੇ ਉਹਨੂੰ ਸਿਰ ਦਾ ਤਾਜ ਬਣਾਉਣਾ ਕਿਵੇਂ ਆ। ਇੱਥੇ ਕੀ ਆ, ਜਿਹੜਾ ਕਿਸੇ ਨੂੰ ਉਂਗਲ ਫੜ ਕੇ ਰਾਜਨੀਤੀ ਕਰਨੀ ਸਿਖਾਉਂਦਾ, ਪਹਿਲਾਂ ਜਿਹੜਾ ਉਂਗਲ ਫੜਦਾ ਨਾ ਉਹਦੀ ਉਹ ਬਾਂਹ ਫੜਦੇ ਨੇ ਕਿ ਦੁਬਾਰਾ ਉਂਗਲ ਨਾ ਖੜੀ ਕਰ ਲਵੇ। ਇਹ ਸਾਡੇ ਦੇਸ਼ ਦੇ ਵਿੱਚ ਸਿਆਣਪ ਵਾਲੀ ਰਾਜਨੀਤੀ ਨਹੀਂ ਹੈ, ਧੱਕੇ ਵਾਲੀ ਰਾਜਨੀਤੀ ਚੱਲਦੀ ਆ। ਅੱਜ ਵੀ ਧੱਕਾ ਚੱਲ ਰਿਹਾ, ਨਹੀਂ ਚੱਲਦਾ ਤਾਂ ਦੱਸੋ। ਤੁਸੀਂ ਕਿਹਾ ਨਾ ਵੀ ਇਹਨਾਂ ਕੋਲ ਖਰਚਾ ਨਹੀਂ ਹੈ, ਇਹ ਚਾਹੁੰਦੇ ਨੇ ਕਿ ਸੈਂਟਰ ਕੋਲ ਜ਼ਿਆਦਾ ਫੰਡ ਹੁੰਦੇ ਨੇ, ਉਹ ਯੂਨੀਵਰਸਿਟੀ ਨੂੰ ਚਲਾਉਣ ਵਾਸਤੇ ਜ਼ਿਆਦਾ ਪੈਸਾ ਦੇ ਕੇ ਇਹਨੂੰ ਮਾਣ ਤੇ ਸਤਿਕਾਰ ਦਿਵਾਉਣਗੇ। ਉਹ ਫਿਰ ਤੁਸੀਂ ਕਾਹਦੇ ਅਗਵਾਈ ਦੇ ਯੋਗ ਹੋ ਯਾਰ?
ਤੁਸੀਂ ਕਾਹਦੇ ਯੋਗ ਹੋ? ਤੁਹਾਡੇ ਕੋਈ ਬੱਚੇ ਤੇ ਕੋਈ ਬਾਪ ਗਰੀਬ ਹੋਵੇ, ਬਾਪ ਗਰੀਬ ਹੋਵੇ, ਕਦੇ ਉਹ ਕਹਿੰਦਾ ਹੁੰਦਾ ਕਿ ਮੇਰੇ ਜਵਾਕਾਂ ਤੇ ਕੋਈ ਮਾੜੀ ਨਿਗਾਹ ਰੱਖ ਕੇ ਉਹਨਾਂ ਦਾ ਪਰਵਰਿਸ਼ ਕਰ ਦੇਵੇ?
ਬਿਲਕੁਲ।
ਉਹ ਕਹਿੰਦਾ ਚਾਹੇ ਮੇਰੇ ਕੋਲ ਇੱਕ ਰੁਪਈਆ ਤੇ ਚਾਹੇ ਲੱਖ ਤੇ ਚਾਹੇ ਕੱਖ ਆ, ਮੇਰੇ ਵਾਸਤੇ ਲੱਖ ਕੱਖ ਅਹਿਮੀਅਤ ਨਹੀਂ ਰੱਖਦਾ, ਮੇਰੇ ਵਾਸਤੇ ਆਪਣੇ ਘਰ ਦੀ ਆਨ ਬਾਨ ਸ਼ਾਨ ਇੱਜ਼ਤ ਮਾਇਨੇ ਰੱਖਦੀ ਆ। ਤੇ ਜੇ ਆਨ ਬਾਨ ਸ਼ਾਨ ਪੰਜਾਬੀਆਂ ਦੀ ਇੱਜ਼ਤ ਆ, ਤੇ ਫਿਰ ਅੱਜ ਕਿਉਂ ਸਰਕਾਰ ਕਹਿ ਰਹੀ ਆ ਕਿ ਸਾਡੇ ਕੋਲ ਯੂਨੀਵਰਸਿਟੀ ਦੇ ਚੱਕਣ ਵਾਸਤੇ ਪੈਸਾ ਹੀ ਨਹੀਂ ਹੈ, ਯੋਗ ਫੰਡ ਨਹੀਂ ਹੈ? ਤੇ ਜੇ ਯੋਗ ਫੰਡ ਨਹੀਂ ਹੈ ਤਾਂ ਲੋਕ ਲੁਭਾਊ ਨੀਤੀਆਂ ਕਿਉਂ ਚਲਾਈਆਂ ਜਾ ਰਹੀਆਂ ਨੇ? ਉਹ ਬੰਦ ਕਿਉਂ ਨਹੀਂ ਕੀਤੀਆਂ ਜਾ ਰਹੀਆਂ?
ਇਹਦੇ 'ਚ ਕਿਹੜੀ ਕਿਹੜੀ ਪੋਲੀਟੀਕਲ ਪਾਰਟੀ ਦਾ ਤੁਸੀਂ ਮੰਨਦੇ ਹੋ ਕਿ ਵੀ ਉਹਨਾਂ ਦੀ ਨਲਾਇਕੀ ਆ, ਉਹਨਾਂ ਦੀ ਨਲਾਇਕੀਆਂ ਕਾਰਨ ਯੂਨੀਵਰਸਿਟੀ ਉਧਰ ਨੂੰ ਜਾ ਰਹੀ ਹੈ, ਚੰਡੀਗੜ੍ਹ ਉਹਨਾਂ ਦੇ ਹੱਥ ਦੇ ਵਿੱਚ ਗਿਆ, ਜਾਂ ਇਹ ਸੈਨੇਟ ਦੀਆਂ ਚੋਣਾਂ ਨਹੀਂ ਹੋ ਰਹੀਆਂ? ਜਿਵੇਂ ਅਕਾਲੀ ਦਲ ਦੇ ਉੱਤੇ ਗੱਲ ਆਉਂਦੀ ਹੈ, ਕਾਂਗਰਸ ਤੇ ਕਹਿੰਦੇ ਆ ਵਿੱਚ ਆਮ ਆਦਮੀ ਪਾਰਟੀ, ਕਹਿੰਦੇ ਸਾਰੀਆਂ ਪਾਰਟੀਆਂ ਇੱਕੋ ਜਿਹੀਆਂ ਸੀਗੀਆਂ, ਇਹਨਾਂ ਨੇ ਨਹੀਂ ਬਚਾਇਆ, ਜੇ ਚੰਗੇ ਹੁੰਦੇ ਤਾਂ ਪੰਜਾਬ ਯੂਨੀਵਰਸਿਟੀ ਬਚ ਜਾਂਦੀ ਕਹਿੰਦੇ।
ਵੀਰੇ ਕਹਿੰਦੇ ਨੇ ਨਾ, ਜੇ ਦਾਲ ਦੇ ਵਿੱਚ ਕਾਲਾ ਨਜ਼ਰ ਆਵੇ ਉਹ ਕੱਢਿਆ ਜਾ ਸਕਦਾ, ਪਰ ਜੇ ਦਾਲੇ ਕਾਲੀ ਹੋ ਜੇ ਉਹ ਤੇ ਕੱਢੇਗਾ ਕੂ? ਆ ਜਿਹੜਾ ਪਿੱਛੇ ਸਮਾਂ ਨਿਕਲ ਗਿਆ ਨਾ ਦਸ ਪੰਦਰਾਂ ਸਾਲ ਦਾ, ਉਹਦੇ ਵਿੱਚ ਸਾਰੇ ਨਲਾਇਕ ਹੋਏ ਨੇ, ਉਹਨਾਂ ਦੀ ਸਾਰੇ ਦੀ ਨਲਾਇਕੀ ਹੈ। ਇੱਥੇ ਪਹਿਲਾਂ ਨਾ ਦੋ ਹਜ਼ਾਰ ਬਾਈ ਦੇ ਵਿੱਚ ਮੁੰਡਾ ਅੰਬੇਦਕਰ ਸਟੂਡੈਂਟ ਐਸੋਸੀਏਸ਼ਨ ਦਾ ਪ੍ਰਧਾਨ ਸੀ ਗੁਰਦੀਪ ਸਿੰਘ, ਉਹਨੇ ਧਰਨਾ ਲਾਇਆ ਸੀ। ਕਾਹਦਾ ਲਾਇਆ ਸੀਗਾ? ਕਾਹਦਾ ਲਾਇਆ ਸੀ ਕਿ ਜਿਹੜੇ ਸਕਾਲਰਸ਼ਿਪ ਦੇ ਆਧਾਰ ਤੇ ਬੱਚੇ ਇੱਥੇ ਪੜ੍ਹਦੇ ਨੇ ਉਹਨਾਂ ਦੀਆਂ ਡਿਗਰੀਆਂ ਰੋਕ ਲਈਆਂ ਸੀਗੀਆਂ। ਡਿਗਰੀਆਂ ਕਿਉਂ ਰੋਕੀਆਂ? ਕਿ ਪੰਜਾਬ ਗੌਰਮੈਂਟ ਤੋਂ ਆਪਣਾ ਬਣਦਾ ਜਿਹੜਾ ਬਕਾਇਆ ਸੀ ਉਹ ਯੂਨੀਵਰਸਿਟੀ ਨੂੰ ਦਿੱਤਾ ਨਹੀਂ ਗਿਆ। ਜਦੋਂ ਉਹਦਾ ਲੈਣੀਆਂ ਨੇ ਵੋਟਾਂ, ਫੇਰ ਤਾਂ ਕਹਿੰਦੇ ਆ ਕਿ ਪੰਜਾਬ ਸਾਡਾ, ਪੰਜਾਬ ਦੀ ਆਣ ਬਾਣ ਸ਼ਾਨ ਲਈ ਅਸੀਂ ਆਪਣੀ ਲੀਡਰ ਕਹਿੰਦੇ ਨੇ ਇੱਜ਼ਤ ਤੇ ਅਣਖ ਅਸੀਂ ਦਾਅ ਤੇ ਲਾ ਦਾਂਗੇ ਪਰ ਪੰਜਾਬ ਨੂੰ ਬਚਾ ਲਾਂਗੇ। ਪਰ ਜਦੋਂ ਸਰਕਾਰ ਦੇ ਆ ਕੇ ਖੜ ਜਾਣ, ਨੁਮਾਇੰਦੇ ਬਣ ਜਾਂਦੇ ਨੇ, ਤਾਂ ਫਿਰ ਇਹ ਪੰਜਾਬ ਨੂੰ ਭੁੱਲ ਜਾਂਦੇ ਨੇ। ਇਹ ਨਲਾਇਕੀ ਪੁਰਾਣੀ ਆ, ਇਹ ਅੱਜ ਦੀ ਨਹੀਂ ਹੈ। ਪਰ ਭਗਵੰਤ ਮਾਨ ਸਾਹਿਬ ਨੂੰ ਮਾੜਾ ਅਸੀਂ ਇਸ ਕਰਕੇ ਕਹਿ ਰਹੇ ਹਾਂ, ਮਾੜਾ ਅਸੀਂ ਇਸ ਕਰਕੇ ਕਹਿ ਰਹੇ ਹਾਂ ਬਈ ਅੱਜ ਮੁਖੀ ਉਹ ਨੇ, ਅੱਜ ਉਹਨਾਂ ਦੇ ਹੱਥ 'ਚ ਪੰਜਾਬੀਆਂ ਨੇ ਪੰਜਾਬ ਦੀ ਬਾਗਡੋਰ ਦਿੱਤੀ ਹੋਈ ਆ। ਜੇ ਉਹ ਅੱਜ ਪੰਜਾਬ ਦੇ ਨਾਲ ਨਹੀਂ ਖੜਨਗੇ ਤਾਂ ਹੋਰ ਕਿਹਦੇ ਨਾਲ ਖੜੂਗੇ? ਜੇ ਅੱਜ ਭਗਵੰਤ ਮਾਨ ਸਾਹਿਬ ਬਿਆਨ ਤਾਂ ਦੇ ਰਹੇ ਨੇ ਉਹ ਕਿ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੈ, ਪਰ ਹਜੇ ਤੱਕ ਉਹਦੇ ਵਾਸਤੇ ਕੋਈ ਉਪਰਾਲਾ ਨਹੀਂ ਕੀਤਾ। ਕਰਨੀ ਤੇ ਕਥਨੀ ਫਰਕ ਨਹੀਂ ਹੋਣਾ ਚਾਹੀਦਾ। ਜਿਹੜਾ ਲੀਡਰ ਹੋਵੇ ਨਾ ਸੱਚਾ ਲੀਡ ਕਰਨ ਵਾਲਾ, ਉਹ ਇੱਕ ਹੋਣਾ ਚਾਹੀਦਾ।
ਪਰ ਇਹਦੇ 'ਚ ਬੱਚਿਆਂ ਦੇ ਸਵਾਲ ਸੀਗੇ ਪਹਿਲੇ ਦਿਨ ਤੋਂ ਹੀ, ਕਹਿੰਦੇ ਜਦੋਂ ਅਰਵਿੰਦ ਕੇਜਰੀਵਾਲ ਹੋਰਾਂ ਦੀ ਗ੍ਰਿਫਤਾਰੀ ਹੋਈ, ਕਹਿੰਦੇ ਸਾਰੇ ਕਹਿੰਦੇ ਬਾਨਵੇਂ ਤੇ ਬਾਨਵੇਂ ਦਿੱਲੀ ਚੱਲ ਗਏ, ਕਹਿੰਦੇ ਉੱਥੇ ਜਾ ਕੇ ਧਰਨਾ ਲਾ ਲਿਆ, ਕੋਈ ਗ੍ਰਿਫਤਾਰੀਆਂ ਦੇਈ ਜਾਵੇ, ਕਿਸੇ ਨੂੰ ਦਿੱਲੀ ਪੁਲਿਸ ਚੱਕੀ ਜਾਵੇ, ਕਿਸੇ ਨੂੰ ਬਾਰਡਰ ਤੇ ਰੋਕਿਆ ਜਾ ਰਿਹਾ ਹੈ। ਕਹਿੰਦੇ ਜਦੋਂ ਪੰਜਾਬ ਯੂਨੀਵਰਸਿਟੀ ਦੀ ਗੱਲ ਆਈ, ਉਦੋਂ ਕਹਿੰਦੇ ਦੋ ਚਾਰ ਕੁ ਨਜ਼ਰ ਆਏ, ਉਹ ਵੀ ਐਮਪੀ, ਹੋਰ ਕੋਈ ਨਜ਼ਰ ਹੀ ਨਹੀਂ ਆਇਆ ਕਹਿੰਦੇ।
ਉਹ ਭਾਈ ਕਿਉਂ ਤੁਸੀਂ ਮੇਰੇ ਤੋਂ ਪੋਤੜੇ ਫਲੋਲੀ ਫਲੋੜਨੇ ਨੇ ਇਹਨਾਂ ਦੇ? ਮੇਰਾ ਸੁਭਾਅ ਕੁਝ ਹੋਰ ਆ, ਮੈਂ ਤੱਤੀਆਂ ਗੱਲਾਂ ਬੋਲ ਦਿੰਦਾ, ਸਮਝੇ ਨਾ ਮੇਰੀ ਗੱਲ ਨੂੰ? ਉਹ ਤਾਂ ਕੇਜਰੀਵਾਲ ਦੇ ਨਾਲ ਜਾ ਕੇ ਉਹਦਾ ਰੋਸ ਮੁਜ਼ਾਹਰਾ ਕਰ ਰਹੇ ਨੇ ਕਿ ਉਹ ਉਹਨਾਂ ਦੇ ਹੀ ਦਮ ਤੇ ਰੋਟੀ ਖਾ ਰਹੇ ਨੇ।
ਹੂੰ
ਜੇ ਅੱਜ ਵੀ ਭਗਵੰਤ ਮਾਨ ਸਾਹਿਬ ਨੂੰ ਭਗਵੰਤ ਮਾਨ ਬਣਾ ਕੇ ਦੋ ਹਜ਼ਾਰ ਇੱਕੀ ਵਾਲਾ ਪੰਜਾਬ ਦੀ ਬਾਗਡੋਰ ਸੰਭਾਲੋ ਤਾਂ ਪੰਜਾਬ ਨੂੰ ਦੁਬਾਰਾ ਲੀਹ ਤੇ ਲਿਆ ਸਕਦਾ। ਪਰ ਉਹ ਕਹਿੰਦੇ ਨੇ ਨਾ, ਜਦੋਂ ਕਹਿੰਦੇ ਲੱਤਾਂ ਟੁੱਟ ਜਾਂਦੀਆਂ ਨੇ, ਉਹ ਫੌੜੀਆਂ ਨਾਲ ਤੁਰਨ ਦਾ ਨਜ਼ਾਰਾ ਨਹੀਂ ਆਉਂਦਾ ਜਿਹੜਾ ਆਪਣੀਆਂ ਲੱਤਾਂ ਤੇ ਆਉਂਦਾ। ਪਰ ਅੱਜ ਭਗਵੰਤ ਮਾਨ ਸਾਹਿਬ ਨਾ, ਇਹ ਕੇਜਰੀਵਾਲ ਦੇ ਇੱਕ ਸਾਈਡ ਤੇ ਦੂਜਾ ਸਿਸੋਦੀਆ, ਇਹ ਦੋ ਫੌੜੀਆਂ ਤੇ ਤੁਰਿਆ ਫਿਰਦਾ, ਆਪਣੀਆਂ ਲੱਤਾਂ ਤੇ ਨਹੀਂ ਤੁਰਿਆ ਫਿਰਦਾ।
ਤੁਹਾਨੂੰ ਉਹੀ ਸਾਈਕਲ ਵਾਲਾ ਭਗਵੰਤ ਮਾਨ ਚਾਹੀਦਾ ਜਿਹੜਾ ਸਾਈਕਲ ਤੇ ਪ੍ਰਚਾਰ ਕਰਦਾ ਹੁੰਦਾ ਸੀਗਾ?
ਮੈਨੂੰ ਸਾਈਕਲ ਵਾਲਾ ਨਹੀਂ ਚਾਹੀਦਾ। ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਹੈ। ਪੰਜਾਬ ਦਾ ਮੁੱਖ ਮੰਤਰੀ ਸ਼ੇਰ ਤੇ ਦਲੇਰ ਚਾਹੀਦਾ, ਭਿੱਲੀ ਬਿੱਜੀ ਬਿੱਲੀ ਵਰਗਾ ਨਹੀਂ ਚਾਹੀਦਾ ਸਾਨੂੰ, ਜਿਹੜਾ ਪੰਜਾਬੀ ਤੇ ਪੰਜਾਬੀਅਤ ਦੀ ਗੱਲ ਨਾ ਕਰ ਸਕੇ। ਇਹ ਕੁਰਸੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਸਰਕਾਰਾਂ ਅੱਜ ਨਹੀਂ ਤਾਂ ਕੱਲ ਫੇਰ ਬਣ ਜਾਣਗੀਆਂ। ਤੇ ਪਹਿਲਾਂ ਪੰਜਾਬੀ ਹੋ, ਤੇ ਜਿਹੜੀ ਤੁਸੀਂ ਇਹ ਰਾਜਨੀਤੀ 'ਚ ਆਉਣ ਤੋਂ ਪਹਿਲਾਂ ਮੋਨੇ ਸੀ ਉਹ ਅਲੱਗ ਸੀ, ਪਰ ਜਿਹੜਾ ਪੰਜਾਬੀਆਂ ਦਾ ਦਿਲ ਜਿੱਤਣ ਕਰਕੇ ਨਾ ਤੁਸੀਂ ਕਿ ਉਹ ਭਗਤ ਸਿੰਘ ਵਾਲੀ ਪੱਗ ਬੰਨੀ ਆ, ਯਾਰ ਛੱਡੋ ਕਿਸੇ ਨੂੰ ਵੀ, ਛੱਡ ਦੋ ਯਾਰ, ਇਹ ਕੇਜਰੀਵਾਲ ਨੇ ਪਰੇ ਹੋ ਜਾਣਾ। ਸਾਨੂੰ ਦੁੱਖ ਉਦੋਂ ਆਊਗਾ ਜਦੋਂ ਸਾਡੇ ਭਗਵੰਤ ਮਾਨ ਨੂੰ ਮਾੜਾ ਬੋਲਣਗੇ, ਬੋਲਣਗੇ ਨਾ, ਪਰ ਉਹ ਭਗਵੰਤ ਮਾਨ ਨੂੰ ਨਹੀਂ ਮਾੜਾ ਬੋਲਣਗੇ, ਉਹਨਾਂ ਦੀ ਉਹ ਨਲਾਇਕੀ ਨੂੰ ਮਾੜਾ ਬੋਲਣਗੇ ਜਿਹੜੇ ਉਹ ਤੇਰੇ ਅਰਵਿੰਦ ਕੇਜਰੀਵਾਲ ਦੇ ਹੇਠਾਂ ਦਬ ਕੇ ਉਹ ਨਲਾਇਕੀ ਦੇ ਹੇਠਾਂ ਆ ਗਿਆ। ਪੰਜਾਬੀ ਸ਼ੇਰ ਨੇ, ਪੰਜਾਬੀ ਸਰਦਾਰ ਨੇ, ਸਰਦਾਰ ਦਾ ਮਤਲਬ ਮੋਹਰੀ ਹੁੰਦਾ। ਭਗਵੰਤ ਮਾਨ ਸਾਹਿਬ ਨੂੰ ਅੱਜ ਅਸਲ ਪੰਜਾਬ ਦਾ ਸ਼ੇਰ ਪੁੱਤ ਬਣ ਕੇ ਮੋਹਰੀ ਬਣਨ ਦੀ ਜ਼ਰੂਰਤ ਆ। ਇਹ ਮੋਦੀ ਆ ਨਾ, ਤੇ ਜਾਂ ਉਹ ਤੇਰਾ ਜਿਹੜਾ ਉਹਦਾ ਨਾਲ ਦਾ ਅਮਿਤ ਸ਼ਾਹ, ਉਹਨਾਂ ਦੀ ਹਿੰਮਤ ਨਹੀਂ ਆ ਕਿ ਪੰਜਾਬ ਵੱਲ ਨੂੰ ਟੇਢੀ ਨਿਗਾਹ ਕਰਕੇ ਦੇਖ ਲੈਣ, ਪਰ ਜ਼ਰੂਰਤ ਹੈ ਭਗਵੰਤ ਮਾਨ ਸਾਹਿਬ ਨੂੰ ਸ਼ੇਰ ਬਣ ਕੇ ਸ਼ੇਰ ਵਾਲੀ ਦਲੇਰੀ ਲਿਆਉਣ ਦੀ।
ਬਿਲਕੁਲ, ਬਹੁਤ ਸ਼ੁਕਰੀਆ ਬਈ। ਹਰਪਾਲ ਸਿੰਘ ਫੌਜੀ ਸਾਡੇ ਨਾਲ ਸੀਗੇ ਤੇ ਉਹਨਾਂ ਦੇ ਬੇਟੀ ਸੀਗੇ। ਤਾਂ ਜਿਵੇਂ ਦਾ ਇਹਨਾਂ ਦਾ ਭਾਸ਼ਣ ਸੀਗਾ, ਇਹਨਾਂ ਨੇ ਗੱਲਾਂ ਰੱਖੀਆਂ ਕਿ ਭਗਵੰਤ ਮਾਨ ਸਾਹਿਬ ਸਾਨੂੰ ਉਹੀ ਦਲੇਰ ਸ਼ੇਰ ਚਾਹੀਦੇ ਨੇ, ਇਹ ਕਿ ਇਹ ਨਹੀਂ ਚਾਹੀਦੇ ਕਿ ਉਹ ਬਿੱਲੀ ਬਣ ਕੇ ਰਹਿਣ। ਜਿਵੇਂ ਇਹਨਾਂ ਦੇ ਭਾਸ਼ਣ ਸੀਗਾ, ਇਹਨਾਂ ਨੇ ਆਪਣੇ ਬਿਆਨ ਦਿੱਤੇ। ਤਾਂ ਇਸ ਵੀਡੀਓ ਨੂੰ ਤੁਸੀਂ ਕਿਵੇਂ ਦੇਖਦੇ ਹੋ, ਕਿਵੇਂ ਇਹਨਾਂ ਦੇ ਪ੍ਰਚਾਰ ਨੂੰ ਸੁਣਦੇ ਹੋ? ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਕੈਮ ਸਹਿਯੋਗ ਦੇ ਸੀ ਨੀਰਜ, ਧੰਨਵਾਦ।